ਕਿ ਜਿਹੜਾ ਮੁੱਖ ਮੰਤਰੀ ਦੇ ਦਫ਼ਤਰ ਦਾ ਕੰਮ ਹੈ ਕਿ نیچے ਤੁਸੀਂ ਪੁਲਿਸ ਨਾਲ ਐਸੀ ਮਿਲੀ ਭੁਗਤ ਕੀਤੀ ਐ ਡੇਰੇ ਨਾਲ ਐਸੀ ਗੰਢ ਤੁਪ ਕੀਤੀ ਐ ਕਿ ਜਿਹੜਾ ਗੁਰੂ ਸਾਹਿਬ ਦਾ ਮੁੱਖ ਦੋਸ਼ੀ ਹੈ ਉਹਨੂੰ ਇੱਕ ਕੇਸ 'ਚ ਅਰੈਸਟ ਪਾ ਕੇ ਦੋ ਦੇ ਵਿੱਚ ਤੁਸੀਂ ਉਹਦੇ ਤੇ ਤਲਵਾਰ ਲਟਕਾ ਕੇ ਛੱਡਤਾ ਕਿ ਭਾਈ ਹੁਣ ਤੂੰ ਵਿਰੋਧੀਆਂ ਦੀ ਕਿਰਦਾਰ ਕੁਸ਼ੀ ਕਰੀ ਚੱਲ ਭਗਵੰਤ ਮਾਨ ਸਾਹਿਬ ਇਹ ਗੱਲਾਂ ਦਾ ਤੁਹਾਡੇ ਕੋਲ ਕੋਈ ਜਵਾਬ ਹੈ ਇਹ ਪੰਜਾਬ ਜਵਾਬ ਮੰਗਦਾ ਇਹ ਗੁਰੂ ਦੀ ਸੰਗਤ ਜਵਾਬ ਮੰਗਦੀ ਹੈ ਇਹ ਸਾਹਮਣੇ ਆ ਕੇ ਦਿਓ ਔਰ ਦੂਜਾ ਪੰਜਾਬ ਨੂੰ ਇਹ ਦੱਸੋ ਵੀ ਡੇਰੇ ਨਾਲ ਤੁਹਾਡੀ ਕੀ ਮਿਲੀ ਭੁਗਤ ਕੀ RAM ਰਹੀਮ ਤੋਂ ਹੁਣ ਹਰਿਆਣਾ ਚ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ ਕੋਈ ਫਾਇਦਾ ਲੈਣਾ ਕਿਉਂਕਿ ਉਹਨੂੰ ਬਾਰ-ਬਾਰ ਹਰਿਆਣਾ ਸਰਕਾਰ ਪਰੋਲ ਤੇ ਛੱਡਦੀ ਹੈ ਤੇ ਭਗਵੰਤ ਮਾਨ ਸਾਹਿਬ ਤੁਹਾਡੇ ਮੂੰਹ ਚੋਂ ਸ਼ਬਦਰੀ ਨਿਕਲਦਾ ਕੋਈ ਕੀ ਗੱਲ ਤੁਸੀਂ ਵਿਰੋਧ ਨਹੀਂ ਕਰ 파ਰੇ ਕੀ ਪੰਜਾਬੀਆਂ ਦੀ ਭਾਵਨਾ ਦੀ ਤਰਜਮਾਨੀ ਕਰਨਾ ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਨਹੀਂ ਜੋ ਪੰਜਾਬ ਦੀ ਭਾਵਨਾ ਹੈ ਕਿਉਂ ਨਹੀਂ ਸਾਡੇ ਮੁੱਖ ਮੰਤਰੀ ਜਾ ਕੇ ਕੇਂਦਰ ਸਰਕਾਰ ਕੋਲੇ ਰੱਖਦੇ ਉਹ ਤਾਂ ਬੜੇ ਸੁਪਰੀਮ ਕੋਰਟ ਤੁਸੀਂ ਹਾਰੇ ਹੋਏ ਮੁਕਦਮਿਆਂ 'ਚ ਲੱਖਾਂ ਦੇ ਵਕੀਲ ਕਰ ਲੰਨੇ ਹੋ ਇਸ ਕੇਸ ਦੇ ਵਿੱਚ ਕਿਉਂ ਨਹੀਂ ਜਾ ਕੇ ਉਹਦੀ ਪਰੋਲ ਦਾ ਵਿਰੋਧ ਕਰਦੇ ਦੱਸੋ ਔਰ ਮਿਲੀ ਭੁਗਤ ਤੁਹਾਡੀ ਉਰੇ ਸਾਹਮਣੇ ਆਉਂਦੀ ਹੈ ਕਿ ਜਿਹੜਾ ਉਹ ਪ੍ਰਦੀਪ ਕਲੇਰ ਹੈ ਉਹਦਾ 164 ਦਾ ਬਿਆਨ ਹੈ ਉਹਦਾ ਕਬੂਲਨਾਮਾ ਬੇਅਦਬੀਆਂ ਨੂੰ ਲੈ ਕੇ ਇਹ ਉਹਦਾ 164 ਦਾ ਬਿਆਨ ਹੈ ਉਹਦਾ ਕਬੂਲਨਾਮਾ ਕਿ ਕਿਸ ਤਰੀਕੇ ਉਹਨੇ ਕਾਨੂੰਨੀ ਕੰਮ ਨੂੰ ਅੰਜਾਮ ਦਿੱਤਾ ਇਸ ਕਬੂਲਨਾਮੇ 'ਚ ਉਹ ਇੱਕ ਹੋਰ ਬੰਦੇ ਦਾ ਜ਼ਿਕਰ ਕਰਦਾ ਹੈ ਉਹ ਜ਼ਿਕਰ ਕਰਦਾ ਹਨੀ ਪ੍ਰੀਤ ਦਾ ਉਹ ਜਿਹੜੀ ਬਾਬੇ ਨਾਲ ਰਹਿੰਦੀ ਹੈ ਹੁਣ ਮੈਨੂੰ ਇਹ ਦੱਸੋ ਵੀ ਕਿਹੜੀ ਐਸੀ ਤੁਹਾਡੀ ਮਜਬੂਰੀ ਹੈ ਕਿਹੜਾ ਐਸਾ ਤੁਹਾਡਾ ਅੰਡਰ ਟੇਬਲ ਸੌਦਾ ਕਿ 6 ਮਹੀਨੇ ਇਹ 164 ਦੀ ਸਟੇਟਮੈਂਟ ਨੂੰ ਹੋ ਗਏ ਤੇ ਸਾਡੇ ਮੁੱਖ ਮੰਤਰੀ ਗ੍ਰਹਿ ਮੰਤਰੀ ਜਿਨ੍ਹਾਂ ਨੂੰ ਸੜਕ ਤੇ ਤੁਰੀ ਜਾਂਦੀ ਕੀੜੀ ਦਿਖਦੀ ਹੈ ਜਿਨ੍ਹਾਂ ਕੋਲੇ ਵਿਜੀਲੈਂਸ ਹੈ ਜਿਹੜੇ ਸੂਬੇ ਦੀ ਕਮਾਂਡ ਸੰਭਦੇ ਨੇ ਤੇ ਉਹ ਹਨੀ ਪ੍ਰੀਤ ਨੂੰ ਇਸ ਕੇਸ ਦੇ ਵਿੱਚ ਮਲਜਮ ਨਹੀਂ ਬਣਾ ਸਕੇ 164 ਦੇ ਬਿਆਨ ਦੇ ਬਾਵਜੂਦ 164 ਦਾ ਬਿਆਨ ਮੈਜਿਸਟਰੇਟ ਸਾਹਿਬ ਰਿਕਾਰਡ ਕਰਦੇ ਨੇ ਉਹਨਾਂ ਦੇ ਕਾਊਂਟਰ ਸਾਈਨ ਹੁੰਦੇ ਨੇ ਇਹ ਤੋਂ ਵੈਲਿਡ ਡਾਕੂਮੈਂਟ ਜੁਡੀਸ਼ੀਅਲ ਦੇ ਵਿੱਚ ਜੁਡੀਸ਼ਰੀ ਦੇ ਵਿੱਚ ਕੋਈ ਨਹੀਂ ਹੁੰਦਾ ਤੇ ਜੇ 164 ਦੇ ਬਿਆਨ ਤੇ ਵੀ ਤੁਸੀਂ ਹਨੀਪ੍ਰੀਤ ਤੇ ਪਰਚਾ ਨਹੀਂ ਦਰਜ ਕੀਤਾ ਤਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਆ ਕੇ ਦੱਸੋ ਕਿ ਮੁੱਖ ਮੰਤਰੀ ਸਾਹਿਬ ਸਟੇਜ ਤੇ ਸ਼ੋਰ ਮਚਾ ਲਿਆ ਤੂੰ ਤੂੰ ਮੈਂ ਮੈਂ ਕਰ ਲਈ ਗੱਡੀ ਦੀ ਛੱਤ ਤੇ ਚੜ ਕੇ ਨੱਚਲੇ ਤੇ ਬੇਅਦਬੀਆਂ ਵੇਲੇ ਗੁਰੂ ਦੇ ਦੋਸ਼ੀਆਂ ਵੇਲੇ ਤੁਸੀਂ ਕਿਉਂ ਚੁੱਪ ਕਰ ਜਾਂਦੇ ਹੋ ਔਰ ਉਹ ਤੋਂ ਵੱਡਾ ਕਬੂਲਨਾਮਾ ਤੁਹਾਡਾ ਹੋਰ ਦਿਖਾਉਣੇ ਆ ਡੇਰੇ ਦੇ ਖਿਲਾਫ ਜਿਹੜਾ ਰਾਮ ਰਹੀਮ ਆ ਉਹਦੀ 295 ਇਹਦੀ ਸੈਂਕਸ਼ਨ ਪੰਜਾਬ ਸਰਕਾਰ ਰੋਕ ਕੇ ਬੈਠੀ ਉਹ ਕਿਉਂ ਨਹੀਂ ਸੈਂਕਸ਼ਨ ਡੇਰੇ ਗ੍ਰਹਿ ਮੰਤਰੀ ਸਾਹਿਬ 3 ਸਾਲ ਤੋਂ ਭਗਵੰਤ ਮਾਨ ਦੇ ਟੇਬਲ ਤੇ ਫਾਈਲ ਪਈ ਹੈ ਤੇ ਭਗਵੰਤ ਮਾਨ ਸਾਹਿਬ 3 ਸਾਲ ਤੋਂ ਸੈਂਕਸ਼ਨ ਨਹੀਂ ਦੇਰੇ ਬਾਕੀ ਬੰਦਿਆਂ ਦੀ ਸਭ ਦੀ ਸੈਂਕਸ਼ਨ ਦੇਤੀ ਅਨੁਰਾਗ ਅਗਰਵਾਲ ਸਾਹਿਬ ਦਾ ਆਰਡਰ ਹੈ ਬਾਕੀ ਜਿਹੜਾ ਅਸ਼ਕਤੀ ਸਿੰਘ ਹੈ ਹੋਰ ਜਿਹੜੇ ਕਿਊਜ਼ ਨੇ ਉਹਨਾਂ ਦੀ ਸੈਂਕਸ਼ਨ ਤਾਂ ਦੇਤੀ ਤੇ ਰਾਮ ਰਹੀਮ ਦੀ ਸੈਂਕਸ਼ਨ ਦੇਣ ਲੱਗੇ ਕਿ ਡਰ ਲੱਗਦਾ ਭਗਵੰਤ ਮਾਨਸਾ ਦੱਸੋ ਸੰਗਤ ਨੂੰ ਕਿਹੜਾ ਅੰਡਰ ਟੇਬਲ ਸਮਝੌਤਾ ਹੈ ਕਿ ਜਿਹੜਾ ਰਾਮ ਰਹੀਮ ਦੀ ਸੈਂਕਸ਼ਨ ਛੱਡ ਕੇ ਤੁਸੀਂ ਬਾਕੀ ਸਾਰਿਆਂ ਦੀ ਸੈਂਕਸ਼ਨ ਦੇਤੀ ਔਰ ਇਹ ਤੁਹਾਨੂੰ ਸਵਾਲ ਤੁਹਾਡੇ ਐਸਐਸਪੀ ਵੀ ਪੁੱਛ ਰਿਹਾ ਤੁਹਾਡੇ ਐਸਐਸਪੀ ਨੇ ਵੀ ਇੱਕ ਚਿੱਠੀ ਲਿਖੀ ਹੈ ਕਿ 295ਏ ਦੇ ਕੇਸ 'ਚ ਰਾਮ ਰਹੀਮ ਦੀ ਸੈਂਕਸ਼ਨ ਗ੍ਰਹਿ ਵਿਭਾਗ ਕਿਉਂ ਨਹੀਂ ਦੇ ਰਿਹਾ ਇਹ ਤੁਹਾਡਾ ਐਸਐਸਪੀ ਤੁਹਾਨੂੰ ਪੁੱਛ ਰਿਹਾ ਡਾਕੂਮੈਂਟ ਹੈ ਕੀ ਤੁਹਾਡੀ ਐਸਾ ਸਮਝੌਤਾ ਹੈ ਤੇ ਗੱਲਾਂ ਥ੍ਰੈਟਿਕਸ ਦੀਆਂ ਸਵਾਲ ਸ਼੍ਰੋਮਣੀ ਅਕਾਲੀ ਦਲ ਤੇ ਕਿ ਅਸਲ ਮੁੱਦੇ ਨਾਲ ਕੋਲਾ ਆਪਣੇ ਮੈਂ ਸਮਝੌਤੇ ਜਿਹੜੇ ਮੈਂ ਡੇਰੇ ਨਾਲ ਕਰੀ ਬੈਠਾ ਮੈਂ ਹਰਿਆਣੇ ਚ ਵੋਟਾਂ ਲੈਣੀਆਂ ਨੇ ਕੇਜਰੀਵਾਲ ਨੂੰ ਫਾਇਦਾ ਪਹੁੰਚਾਉਣਾ ਉਹ ਸਮਝੌਤੇ ਤੁਸੀਂ ਲਕੋਣ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇਕੱਲੇ ਆਪਾਂ ਬਿਆਨਬਾਜ਼ੀ ਦੇਣੀ ਹੈ ਕਿਉਂਕਿ ਤੁਹਾਡੇ ਜਿਹੜੇ ਆਪਣੇ ਮਸਲੇ ਨੇ ਤੁਸੀਂ ਉਹਨਾਂ ਤੇ ਕੋਈ ਗੱਲ ਨਹੀਂ ਬੋਲਦੇ ਔਰ ਤੁਹਾਡੀ ਤੀਜੀ ਮਿਲੀ ਭੁਗਤ ਜਿਹੜੀ ਇਹ ਮਸਲੇ ਤੇ ਹੈ ਕਿਉਂਕਿ ਅੱਜ ਉਹ ਪਰੋਲ ਤੇ ਫੇਰ ਬਾਹਰ ਆ ਗਿਆ ਉਹਦੇ ਬਾਰ-ਬਾਰ ਪਰੋਲ ਤੇ ਛੱਡੇ ਜਾਣ ਨਾਲ ਸਿੱਖ ਸੰਗਤ ਦੇ ਹਿਰਦੇ ਫਲੁੰਦਰੇ ਜਾਂਦੇ ਨੇ ਤੇ ਉਹ 21 ਦਿਨ ਦੀ ਪਰੋਲ ਤੇ ਬਾਹਰ ਹੈ ਤਾਂ ਸਵਾਲ ਅੱਜ ਸੰਗਤ ਪੁੱਛਦੀ ਹੈ ਕਿ ਭਗਵੰਤ ਮਾਨ ਸਾਹਿਬ ਉਹ ਹਾਈ ਕੋਰਟ ਤੋਂ ਪਹਿਲਾਂ ਤਾਂ ਉਹ ਸੁਪਰੀਮ ਕੋਰਟ ਤੋਂ ਆਪਣੀ ਟ੍ਰਾਇਲ ਸਟੇ ਕਰ ਆ ਗਿਆ ਫਿਰ ਹਾਈ ਕੋਰਟ ਦਾ ਆਰਡਰ ਹੈ ਉਹਦੇ ਟ੍ਰਾਇਲ ਸਟੇ ਹੋਣ ਦਾ ਆਰਡਰ ਹੈ ਤੁਹਾਡੇ ਵਕੀਲਾਂ ਦੀ ਹਾਜ਼ਰੀ 'ਚ ਸਰਕਾਰੀ ਵਕੀਲਾਂ ਦੀ ਹਾਜ਼ਰੀ 'ਚ ਉਹਦੇ ਕੇਸ ਸਟੇ ਹੋ ਗਏ ਪਹਿਲਾਂ ਪੰਜਾਬ ਤੋਂ ਬਾਹਰ ਗਏ ਹੁਣ ਸਟੇ ਹੋ ਗਏ ਇਹ ਕਿਹੜੀ ਮਿਲੀ ਭੁਗਤ ਚੱਲ ਰਹੀ ਮਤਲਬ ਸਵਾਲ ਕੱਲਾ ਆਪਾਂ ਸ਼੍ਰੋਮਣੀ ਅਕਾਲੀ ਦਲ ਤੇ ਚੱਕਣਾ ਤੇ ਆਪ ਟੇਬਲ ਦੇ نیچے ਆਪਾਂ ਲੁੱਟਾਈ ਦੇਣਾ ਸਾਰਾ ਕੁਝ ਆਪਾਂ ਬੇਅਦਬੀ ਦੇ ਕੇਸਾਂ ਨੂੰ ਕਮਜ਼ੋਰ ਕਰ ਦੇਣਾ ਆਪਾਂ ਡੇਰੇ ਸਾਧ ਨੂੰ ਆਪਾਂ ਪੂਰੀ ਮਦਦ ਦੇਣੀ ਹੈ ਔਰ ਉੱਪਰ ਉੱਪਰ ਆਪਾਂ মিডিਆ ਲਾਉਣਾ ਔਰ ਉੱਪਰ ਜਿਹੜਾ ਸਰਕਾਰ ਦਾ ਪਲੇਟਫਾਰਮ ਹੈ ਆਪਾਂ ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲੀ ਚੱਲੋ ਇਹ ਜਿਹੜੇ ਸਰਕਾਰ ਦੇ ਗੁਪਤ ਸਮਝੌਤੇ ਨੇ ਇਹ ਜਿਹੜੇ ਸਮਝੌਤਿਆਂ ਤਹਿਤ ਰਾਮ ਰੀਬ ਨੂੰ ਫਾਇਦਾ ਪਹੁੰਚਾਇਆ ਜਾਂਦਾ ਉਹਦੇ ਬਾਰੇ ਅਸੀਂ ਚੁੱਪਾਂ ਉਹਦੇ ਬਾਰੇ ਸਰਕਾਰ ਇਹ ਸਮਝੌਤਿਆਂ ਬਾਰੇ ਅੱਗੇ ਪੰਜਾਬ ਦੇ ਲੋਕਾਂ ਨੂੰ ਸਪਸ਼ਟੀਕਰਨ ਦੇਵੇ ਇਹ ਸਵਾਲ ਅੱਜ ਬਹੁਤ ਵੱਡੇ ਮੁੱਖ ਮੰਤਰੀ ਭਗਵੰਤ ਮਾਨ ਤੇ ਖੜੇ ਨੇ ਜਿਹੜੇ ਕਿ ਆਪਣੇ ਆਪ ਨੂੰ ਇਹ ਕਹਿ ਕੇ ਮੁੱਖ ਮੰਤਰੀ ਬਣੇ ਸੀ ਕਿ ਇੱਕ ਮਹੀਨੇ ਚ ਬੇਅਦਬੀ ਦੇ ਕੇਸਾਂ ਦਾ ਇਨਸਾਫ ਦੇ ਦੇਣ ਔਰ ਦੂਜਾ ਜਿਹੜਾ ਅੱਜ ਦਾ ਵੱਡਾ ਮਸਲਾ ਪੰਜਾਬ ਅੱਗੇ ਖੜਾ ਉਹ ਖੜਾ ਹੈ ਜਿਹੜੇ NHAI ਦੇ ਪ੍ਰੋਜੈਕਟ ਪੰਜਾਬ ਦੇ ਵਿੱਚ ਕੈਨਸਲ ਹੋਏ। ਆ ਇੱਕ ਚਿੱਠੀ ਇਹ ਪੰਜਾਬ ਦੇ ਹਾਲਾਤਾਂ ਦੀ ਮੂੰਹ ਬੋਲਦੀ ਤਸਵੀਰ ਜਿਹੜੀ ਕਿ ਨਿਤਿਨ ਗੜਕਰੀ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖੀ। ਤੇ ਕਮਾਲ ਦੀ ਗੱਲ ਇਹ ਹੈ ਕਿ ਮੁੱਖ ਮੰਤਰੀ ਇਹਨੂੰ ਡਿਨਾਈ ਨਹੀਂ ਕਰ ਸਕਿਆ। ਮੁੱਖ ਮੰਤਰੀ ਗੜਕਰੀ ਸਾਹਿਬ ਨੂੰ ਜਵਾਬ ਦੇ ਕੇ ਕਹਿੰਦੇ ਜੀ ਹਰ ਗੱਲ ਲਾਅ ਐਂਡ ਆਰਡਰ ਤੇ ਕਿਉਂ ਲਿਆਣੇ? ਇਹ ਤਾਂ ਐਕਵਾਇਜ਼ੀਸ਼ਨ ਦਾ ਲੈਂਡ ਐਕਵਾਇਜ਼ੀਸ਼ਨ ਦਾ ਵਿਸ਼ਾ ਹੈ। ਮੁੱਖ ਮੰਤਰੀ ਸਾਹਿਬ ਪਹਿਲਾਂ ਥੋੜਾ ਹੀ ਵਿਸ਼ਾ ਚੱਕ ਲੈਣੇ। ਚਲੋ ਮੰਨ ਲਿਆ ਕਿ ਲੈਂਡ ਐਕ acquisition ਦਾ ਹੀ ਵਿਸ਼ਾ ਪਰ ਇਹ ਪਹਿਲਾਂ ਤੱਕ ਕਦੇ ਪੰਜਾਬ ਚ ਆਇਆ ਨਹੀਂ ਕਿਉਂਕਿ ਕਿਸਾਨ ਨੂੰ ਜੇ ਉਹਦੀ ਜ਼ਮੀਨ ਦਾ ਤੁਸੀਂ ਪੂਰਾ ਮੁੱਲ ਦਿਓਗੇ ਤਾਂ ਕਿਸਾਨ ਕਿਉਂ ਨਹੀਂ ਆਪਣੀ ਜ਼ਮੀਨ ਦੇਊਗਾ ਔਰ ਤੁਸੀਂ ਤਾਂ ਬੜਾ ਕੇਜਰੀਵਾਲ ਹੋ ਗਿਆ ਆ ਕਾਂਗਰਸੀ ਹੋ ਗਏ ਜਿੰਨੇ ਇਹ ਸਾਰੇ ਕਹਿੰਦੇ ਸੀ ਜੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਚ ਕੀ ਕੀਤਾ ਇਹ ਹਾਈਵੇ ਤਾਂ ਕੇਂਦਰ ਸਰਕਾਰ ਨੇ ਬਣਾਏ ਨੇ ਤੇ ਹੁਣ ਬਣਾ ਲਓ ਹਾਈਵੇ ਫਿਰ ਮਤਲਬ 5 ਸਾਲ ਕਾਂਗਰਸ ਨੇ ਗੱਲਾਂ ਮਾਰ ਕੇ ਕੱਢ ਤੇ ਇੱਟ ਨਹੀਂ ਲਾਈ ਤੇ ਤੁਹਾਡੇ ਰਾਜ ਦੇ ਵਿੱਚ ਭਗਵੰਤ ਮਾਨ ਸਾਹਿਬ 3263 ਕਰੋੜ ਦੇ ਤਿੰਨ ਪ੍ਰੋਜੈਕਟ ਵਾਪਸ ਚਲੇ ਗਏ ਕਿਉਂਕਿ ਤੁਸੀਂ ਜ਼ਮੀਨ ਹੀ ਨਹੀਂ ਐਕਵਾਇਰ ਕਰ ਸਕੇ ਤੇ ਅੱਠ ਪ੍ਰੋਜੈਕਟ ਜਿਨ੍ਹਾਂ ਦੀ ਕੀਮਤ 14288 ਕਰੋੜ ਹੈ ਉਹ ਜਾਣ ਨੂੰ ਤਿਆਰ ਖੜੇ ਕਿਉਂ ਕਿ ਤੁਸੀਂ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁੱਲ ਨਹੀਂ ਦੇ ਰਹੇ ਤੁਸੀਂ ਕਿਸੇ ਕਿਸਾਨ ਨੂੰ 50 ਲੱਖ ਦਿੰਦੇ ਹੋ ਜਿਹੜਾ ਗੰਢ ਤੁਪ ਕਰ ਲੈਂਦਾ ਅਫਸਰਾਂ ਨਾਲ ਉਹਨੂੰ 75 ਲੱਖ ਕਿਸੇ ਨੂੰ 80 ਲੱਖ ਮਲੇ ਕਿਸਾਨਾਂ ਦੇ ਵਿੱਚ ਸਰਕਾਰ ਦਾ ਵਿਸ਼ਵਾਸ ਸੀ ਜਾਂ ਵਿਸ਼ਵਾਸ ਝਗਉਣ ਚੀ ਸਰਕਾਰ ਨਕਾਮ ਹੈ ਤੇ ਫਿਰ ਇਹ ਨਕਾਮੀ ਕੀ ਦੀ ਹੈ ਲੈਂਡ ਐਕਵਿਜ਼ੀਸ਼ਨ ਕਰਨੀ ਕਿਹਨੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਕੱਲੇ ਕੱਲੇ ਪ੍ਰੋਜੈਕਟ ਦਾ ਆਪ ਨਰੀਖਣ ਕਰਦੇ ਸੀ ਤਾਂ ਬਣੇ ਨੇ ਹਾਈਵੇ ਤਾਂ ਬਣੇ ਨੇ 에어ਪੋਰਟ ਤਾਂ ਆਉਂਦੀ ਹੈ ਪ੍ਰਾਈਵੇਟ ਇਨਵੈਸਟਮੈਂਟ ਔਰ ਦੂਜਾ ਵੱਡਾ ਇਲਜ਼ਾਮ ਜਿਹੜਾ ਤੁਹਾਡੇ ਤੇ ਲੱਗਿਆ ਉਹ ਲੱਗਿਆ ਲਾਅ ਐਂਡ ਆਰਡਰ ਦਾ ਲਾਅ ਐਂਡ ਆਰਡਰ ਬਾਰੇ ਤਾਂ ਤੁਸੀਂ ਜਿੰਨੀਆਂ ਮਰਜ਼ੀ ਸਫਾਈਆਂ ਦੇ ਲੋ ਕੱਲੇ-ਕੱਲੇ ਪੰਜਾਬ ਦੇ ਬੱਚੇ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ ਗੈਂਗਸਟਰ ਫਰੋਤੀਆਂ ਵਾਲੀ ਜੇਲ੍ਹਾਂ ਚੋਂ ਕਾਲ ਕਰਦੇ ਨੇ ਵੀਡੀਓ ਕਾਲ ਆਉਂਦੀ ਹੈ ਚਾਹੇ ਉਹ ਖਿਡਾਰੀ ਹੈ ਚਾਹੇ ਵਪਾਰੀ ਹੈ ਚਾਹੇ ਨਾਮਵਰ ਸਿੰਗਰ ਹੈ ਕਤਲ ਹੋ ਰਹੇ ਨੇ ਇਹ ਕਿਤੇ ਨਹੀਂ ਹੋ ਰਹੇ ਕਤਲ ਦੱਸੋ ਪੰਜਾਬੀਆਂ ਨੂੰ ਆ ਕੇ ਸਿੱਧੂ ਮੂਸੇਵਾਲਾ ਸੰਦੀਪ ਨੰਗਲ ਅੰਬੀਆਂ ਹੋਰ ਵਿਚਾਰੇ ਜਿਹੜੇ ਬਿਜ਼ਨਸਮੈਨ ਨੇ ਪੰਜਾਬ ਦੇ ਉਹ ਨਹੀਂ ਮਰੇ ਪੰਜਾਬ ਦੇ ਵਿੱਚ ਔਰ ਆਹੀ ਗੱਲ NHAI ਦੇ ਸੁਪਰਵਾਈਜ਼ਰ ਤੇ ਇੰਜੀਨੀਅਰ ਕਹਿ ਰਹੇ ਨੇ ਉਹ ਕਹਿੰਦੇ ਸਾਨੂੰ ਜ਼ਿੰਦਾ ਸਾੜਨ ਦੀਆਂ ਧਮਕੀਆਂ ਆਉਂਦੀਆਂ ਸਾਡੀ ਕੁੱਟਮਾਰ ਹੋ ਰਹੀ ਹੈ ਪੰਜਾਬ ਸਰਕਾਰ ਨੂੰ ਬਾਰ ਬਾਰ ਇਹ ਇਸ਼ੂ ਟੇਕ ਅਪ ਕਰਨ ਦੇ باوجود ਪੰਜਾਬ ਸਰਕਾਰ ਉਹਨਾਂ ਨੂੰ ਸੁਰੱਖਿਅਤ ਮਾਹੌਲ ਨਹੀਂ ਦੇ ਪਾਰੀ ਤਾਂ ਪੰਜਾਬ ਦੇ ਵਿੱਚ ਕੋਈ ਕਿਉਂ ਇਨਵੈਸਟਮੈਂਟ ਕਰੂ ਜਿਹੜਾ ਬਿਜ਼ਨਸਮੈਨ ਹੈ ਜਿਹੜਾ ਇਨਵੈਸਟਰ ਹੈ ਉਹ ਇੱਕ ਕਬੂਤਰ ਹੈ ਜੇ ਖੜਾਕ ਹੋਊਗਾ ਉਹਨੇ ਉੱਡ ਜਾਣਾ ਨਾਲ ਦੀ ਨਾਲ ਤੇ ਮੁੱਖ ਮੰਤਰੀ ਸਾਹਿਬ ਅੱਜ ਤਾਂ ਹੀ ਪੰਜਾਬ ਦੀ ਇਨਵੈਸਟਮੈਂਟ ਯੂਪੀ ਜਾਰੀ ਹੈ ਯੂਪੀ ਉਹਨਾਂ ਨੂੰ ਵੱਧ ਸੁਰੱਖਿਅਤ ਲੱਗਦਾ ਹੈ ਤਾਂ ਇਹ ਥੋੜੀ ਮਾੜੀ ਕਾਰਗੁਜ਼ਾਰੀ ਹੈ ਇਹ ਮੁੱਖ ਮੰਤਰੀ ਦੀ ਮਾੜੀ ਕਾਰਗੁਜ਼ਾਰੀ ਹੈ ਔਰ ਇਹ ਕਾਰਗੁਜ਼ਾਰੀ ਦੇ ਝੰਡੇ ਪੰਜਾਬ ਤਾਂ ਝੂਲਦੇ ਹੀ ਝੂਲਦੇ ਸੀ ਹੁਣ ਤਾਂ ਹਾਈ ਕੋਰਟ ਵੀ ਝੂਲਣ ਲੱਗ ਗਏ ਲੋਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਹੈ ਉਹ ਤਾਂ ਹੁਣ ਸਾਬਤ ਹੀ ਹੋ ਗਿਆ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਆਏ ਨਹੀਂ ਜੀ ਨਹੀਂ ਕਹਿੰਦੇ ਪੰਜਾਬ ਚ ਨਹੀਂ ਹੋਈ ਡੀਜੀਪੀ ਸਾਹਿਬ ਨੂੰ ਬਿਠਾਤਾ ਔਰ ਫਿਰ ਹਾਈ ਕੋਰਟ ਨੇ ਸਪਸ਼ਟ ਕਰਤਾ ਕੇ ਭਾਈ ਉਹ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਹੈ ਤੇ ਮੁੱਖ ਮੰਤਰੀ ਦੀ ਨੱਕ ਨੀਤੇ ਜਿਹੜਾ ਖਰੜ ਸੀਆਈਏ ਸਟਾਫ ਹੈ ਉੱਥੇ ਉਹ ਇੰਟਰਵਿਊ ਹੋਈ ਹੈ ਤੇ ਫਿਰ ਕਿੱਥੇ ਐਨਸੀਆਈ ਝੂਠ ਬੋਲ ਰਹੀ ਹੈ ਜਿਹੜੇ ਗੈਂਗਸਟਰਾਂ ਤੋਂ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ ਉਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਕੇ ਪੰਜਾਬ ਸਰਕਾਰ ਉਹਨਾਂ ਦੀ ਇੰਟਰਵਿਊ ਕਰਾ ਰਹੀ ਹੈ ਥਾਣੇ ਚੋ ਇੰਟਰਵਿਊ ਹੋ ਰਹੀ ਹੈ ਤੇ ਕਿਉਂ ਕੋਈ ਪੰਜਾਬ ਚ ਇਨਵੈਸਟ ਕਰੂਗਾ ਕਿਉਂ ਕੋਈ ਬਿਜ਼ਨਸਮੈਨ ਆਊਗਾ ਮਲਬ ਉਹ ਕਰੋੜਾ ਰੁਪਈਆ ਵੀ ਖਰਚੇ ਤੇ ਉਹ ਮੌਤ ਵੀ ਖਰੀਦੇ ਕਿਉਂ ਕਿਉਂਕਿ ਭਗਵੰਤ ਮਾਨ ਸਾਹਿਬ ਦੀ ਢਿੱਲੀ ਕਾਰਗੁਜ਼ਾਰੀ ਜਿਨ੍ਹਾਂ ਨੇ ਸਾਰਾ ਪੰਜਾਬ ਗੈਂਗਸਟਰਾਂ ਦੇ ਹਵਾਲੇ ਕੀਤਾ ਜਿਹਦੀ ਮੂੰਹ ਬੋਲਦੀ ਤਸਵੀਰ ਹਾਈ ਕੋਰਟ ਦਾ ਆਰਡਰ ਹੈ ਜਿਹਨੇ ਸਾਬਤ ਕਰਤਾ ਕਿ ਇੰਟਰਵਿਊ ਪੰਜਾਬ ਚ ਹੋਈ ਹੈ ਤੇ ਭਗਵੰਤ ਮਾਨ ਸਾਹਿਬ ਖਰੜ ਸੀਆਈਏ ਚ ਹੋਈ ਹੈ ਤੇ ਹੁਣ ਆਕੇ ਦਿਓ ਜਵਾਬ ਤੁਸੀਂ ਆਪਣੀ ਮਾੜੀ ਸਿਆਸਤ ਪਿੱਛੇ ਪੰਜਾਬ ਪੁਲਿਸ ਦਾ ਵੀ ਰਾਜਨੀਤਿਕਰਨ ਕਰ ਰਹੇ ਹੋ ਤੁਸੀਂ ਡੀਜੀਪੀ ਦੀ ਚੇਅਰ ਨੂੰ ਵੀ ਉਹਦੀ ਕ੍ਰੈਡੀਬਿਲਟੀ ਨੂੰ ਵੀ ਸੱਟ ਮਾਰੀ ਹੈ ਹੁਣ ਕਿਉਂ ਨਾ ਨੈਤਿਕਤਾ ਦੇ ਆਧਾਰ ਤੇ ਦੋਨੋਂ ਅਹੁਦੇ ਖਾਲੀ ਹੋ ਜਾਣ ਕਿਉਂਕਿ ਮੁੱਖ ਮੰਤਰੀ ਕਵੇ ਕਿ ਇੰਟਰਵਿਊ ਨਹੀਂ ਹੋਈ ਪੰਜਾਬ ਦੇ ਡੀਜੀਪੀ ਕਹਿਣ ਕਿ ਇੰਟਰਵਿਊ ਨਹੀਂ ਹੋਈ ਤੇ ਹਾਈ ਕੋਰਟ ਵੱਲੋਂ ਬਣਾਈ ਐਸਆਈਟੀ ਇਹ ਸਾਬਤ ਕਰ ਦੇ ਕਿ ਇੰਟਰਵਿਊ ਪੰਜਾਬ 'ਚ ਹੋਈ ਹੈ ਤਾਂ ਚੇਰ ਦੀ ਕ੍ਰੈਡੀਬਿਲਟੀ ਰਹਿ ਕਿੱਥੇ ਗਈ ਮਤਲਬ ਇਹ ਗੱਲਾਂ ਦਾ ਜਵਾਬ ਅੱਜ ਪੰਜਾਬ ਮੰਗਦਾ ਹੈ ਪੰਜਾਬ ਦੇ ਇਸ਼ੂ ਨੇ ਜੇ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਡਰੱਗ ਰੈਕਟ ਫੜਿਆ ਜਾਂਦਾ ਤਾਂ ਉਹ ਪੰਜਾਬ ਦਾ ਇਸ਼ੂ ਹੈ ਉਹਦੇ ਤੇ ਆ ਕੇ ਗੱਲ ਕਰੋ ਸ਼ਰੋਮਨੀ ਅਕਾਲੀ ਦਲ ਸੁਖਵੀਰ ਬਾਦਲ ਕਰ ਲਾਂਗੇ ਗੱਲ ਕੋਈ ਗੱਲ ਨਹੀਂ ਉਸ ਵਿਸ਼ੇ ਤੇ ਵੀ ਕਰ ਲਾਂਗੇ ਪਰ ਕੀ ਇਹ ਪੰਜਾਬ ਦੇ ਜਿਹੜੇ ਕੋਰ ਇਸ਼ੂਸ ਐ ਉਹ ਛੁਪਾ ਦੂਗਾ ਇਹ ਸਾਰੀਆਂ ਗੱਲਾਂ ਅਗਰ ਹਾਈ ਕੋਰਟੇ ਗੱਲ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਪੰਜਾਬ ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ ਹੈ ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਜਾਂਦੀ ਹੈ ਇਹ ਆ ਪੰਜਾਬ ਦਾ ਕੋਰ ਇਸ਼ੂ ਇਹਨੂੰ ਕਿਉਂ ਨਹੀਂ ਅਪਾ ਅਡਰੈਸ ਕਰ ਰਹੇ ਔਰ ਕਮਾਲ ਦੀ ਗੱਲ ਇਹ ਹੈ ਕਿ ਐਡੇ ਵੱਡੇ ਇਸ਼ੂਸ ਤੇ ਜਿਹੜੀ ਸੋ ਕਾਲਡ ਆਪੋਜੀਸ਼ਨ ਹੈ ਕਾਂਗਰਸ ਉਹ ਚੁੱਪ ਬੈਠੀ ਉਹ ਮੁੱਖ ਮੰਤਰੀ ਦਾ ਜਵਾਬ ਤੱਕ ਨਹੀਂ ਮੰਗ ਰਹੀ ਕਿਉਂ ਕਿਉਂਕਿ ਇੰਡੀਆ ਬਲੌਕ ਚ ਇਕੱਠੇ ਆ ਕਿਉਂਕਿ ਉੱਥੇ ਹੁਣ ਅਸੀਂ ਕਿਉ ਖਿਚੜੀਆਂ ਤੇ ਪੰਜਾਬ ਅਸੀਂ ਹੁਣ ਗਹਿਣੇ ਰੱਖਤਾ ਜੋ ਮਰਜ਼ੀ ਮੁੱਖ ਮੰਤਰੀ ਸਾਹਿਬ ਕਰੀ ਜਾਣ ਤੇ ਉਹਦੇ ਤੇ ਚੁੱਪਾਂ ਇਹ ਪੰਜਾਬ ਦੇ ਬੜੇ ਰੀਅਲ ਕੋਰ ਇਸ਼ੂਸ ਨੇ ਇਹਨਾਂ ਤੇ ਜਵਾਬ ਦਿਓ ਐਸਵਾਈਐਲ ਤੇ ਜਿਹੜਾ ਥੋੜਾ ਪੰਜਾਬ ਵਿਰੋਧੀ ਸਟੈਂਡ ਹੈ ਉਹਦੇ ਤੇ ਜਵਾਬ ਦਿਓ ਇਹ ਇਸ਼ੂਸ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ 3 ਲੱਖ ਤੋਂ ਪਾਰ ਕਰਜ਼ਾ ਚਲਾ ਗਿਆ ਇਹ ਇਸ਼ੂਸ ਨੇ ਇਨਵੈਸਟਮੈਂਟ ਬਾਹਰ ਜਾ ਰਹੀ ਹੈ ਇਹ ਇਸ਼ੂਸ ਨੇ ਤੇ ਇੱਕ ਵੱਡਾ ਇਸ਼ੂ ਹੋਰ ਜਿਹੜਾ ਪੰਜਾਬ ਦਾ ਅੱਜ ਖੜਾ ਹੋ ਗਿਆ ਕਿ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈ ਜਿਹਦਾ ਪੈਸਾ ਪੰਜਾਬ ਦੇ ਹਸਪਤਾਲਾਂ ਨੂੰ ਠੀਕ ਕਰਨ ਦੇ ਲਈ ਉਹਨਾਂ ਨੂੰ ਬਿਹਤਰ ਕਰਨ ਦੇ ਲਈ ਦਿੱਤਾ ਜਾਂਦਾ ਉਸ ਨੈਸ਼ਨਲ ਹੈਲਥ ਮਿਸ਼ਨ ਦੇ 933 ਕਰੋੜ ਦੀ ਕਿਸ਼ਤ ਕੇਂਦਰ ਸਰਕਾਰ ਨੇ ਰੋਕ ਲਈ ਔਰ ਉਹਦਾ ਕਾਰਨ ਇੱਕੋ ਹੀ ਸੀ ਰੋਕਣ ਦਾ ਕਿ ਉਹ ਜਿਹੜਾ ਪੈਸਾ ਉਹ ਅਰਵਿੰਦ ਕੇਜਰੀਵਾਲ ਦੀ ਫੋਟੋ ਲਾ ਕੇ ਜਿਹੜੀ ਮੱਲਾ ਕਲੀਨਿਕ ਦੀ ਸਿਆਸਤ ਕੀਤੀ ਜਾ ਰਹੀ ਹੈ ਉਹ 10x12 ਦੀ ਪੈਰਾਸੀਟਾਮੋਲ ਦੀ ਦੁਕਾਨ ਦੀ ਸਿਆਸਤ ਉਹਦੇ ਚ ਖਰਾਬ ਕੀਤਾ ਤਾਂ ਰੁਕਿਆ 933 ਕਰੋੜ ਰੁਪਏ ਤੇ ਉਹਦੇ ਹਾਲਾਤ ਕੀ ਬਣੇ ਕਿ ਰਜਿੰਦਰਾ ਹਸਪਤਾਲ ਜਿਹੜਾ ਐਡਾ ਵੱਡਾ ਸਰਕਾਰੀ ਹਸਪਤਾਲ ਹੈ ਉਥੇ ਸਾਰਿਆਂ ਨੇ ਦੇਖਿਆ ਵੀ ਟੋਰਚਾਂ ਚ ਡਿਲੀਵਰੀ ਹੋ ਰਹੀ ਹੈ 인ਫਰਾਸਟ੍ਰਕਚਰ ਕਿਉਂਕਿ ਜਨਰੇਟਰ ਹੈ ਨਹੀਂ ਤੇ 933 ਕਰੋੜ ਅਸੀਂ ਲਾਤਾ ਕਾਹਦੇ ਤੇ ਅਸੀਂ ਲਾਤਾ ਜੀ ਅਰਵਿੰਦ ਕੇਜਰੀਵਾਲ ਦੀ ਫੋਟੋ ਤੇ ਅਸੀਂ ਉਹਨੂੰ ਦੇਸ਼ ਚ ਕਮਾਉਣ ਤੇ ਤੇ ਪੰਜਾਬ ਆ ਕੇ ਕਿੱਥੇ ਖੜਾ ਇਹ ਇਸ਼ੂ ਹੈ ਪੰਜਾਬ ਮਤਲਬ ਇਸ਼ੂ ਆ ਤੋਂ ਆਪਾਂ ਦੌੜ ਲਾ ਰਹੇ ਆ ਨੈਗੇਟਿਵ ਪੋਲਿਟਿਕ ਸੁਖ ਵਿਲਾਜ ਚ ਮੈਂ ਸਕੂਲ ਖੋਲ੍ਹ ਦੂੰ ਸੋ ਕੁ ਮੈਂ ਲਾਸਟ ਮੈਂ ਬਲਡੋజర్ ਚਲਾ ਦੂੰ ਕਰੋ ਕਰਕੇ ਦਿਖਾਓ ਕੌਣ ਹੈ ਮੁੱਖ ਮੰਤਰੀ ਤੁਸੀਂ ਤਾਂ ਕਹਿੰਦੇ ਸੀ ਚਰਨਜੀਤ ਚੰਨੀ ਨੇ 2 ਕਰੋੜ ਮੰਗ ਲਿਆ ਮੈਂ ਪਰਚਾ ਦੇऊं ਦਿਓ ਪਰਚਾ ਕਦੇ ਰਾਜਾ ਵੜਿੰਗ ਦੀ ਬੋਡੀ ਆਲਾ ਕੇਸ ਕਰੋ ਕਾਰਵਾਈ ਮਤਲਬ ਸਾਰੇ ਇਸ਼ੂਜ਼ ਆਪਾਂ ਰੱਖੇ ਨੇ ਕਿ ਜੀ ਮੈਂ ਇਸ਼ੂ ਜਿਹੜਾ ਅਸਲ ਹੈ ਜਿਹੜੇ ਆਪੱਖ ਦੇ ਮਸਲੇ ਨੇ ਡਰੱਗ ਦਾ ਗੈਂਗਸਟਰਾਂ ਦਾ ਪ੍ਰੋਜੈਕਟ ਬਾਹਰ ਜਾਣ ਦਾ ਬੇਅਦਬੀ ਤੇ ਜਿਹੜੇ ਅਕਿਊਜ਼ਡ ਉਹਨਾਂ ਦੀ ਪੁਸ਼ਤਪਨਾਹੀ ਦਾ ਮੈਂ ਇਹਨਾਂ ਨੂੰ ਲਕੋਲਾ ਨਾਨ ਡਵੈਲਪਮੈਂਟ ਨੂੰ ਲਕੋਲਾ ਨਾਨ ਗਵਰਨੈਂਸ ਨੂੰ ਲਕੋਲਾ ਤੇ ਇਹ ਇਸ਼ੂਸ ਤੇ ਪੰਜਾਬੀਆਂ ਦਾ ਸਮਾਂ ਖਰਾਬ ਕਰੀ ਚੱਲਣਾ ਤਾਂ ਇਹ ਕਿੱਥੋਂ ਤੱਕ ਵਾਜਿਫ ਹੈ ਅੱਜ ਪੰਜਾਬ ਤੁਹਾਨੂੰ ਇਹ ਸਵਾਲ ਕਰਦਾ ਹੈ ਕਿ ਪੰਜਾਬ ਦੇ ਮਸਲਿਆਂ ਦੇ ਉੱਤੇ ਆ ਕੇ ਜਵਾਬ ਦਿਓ ਅਗਰ 3 ਸਾਲਾਂ ਚ ਅੱਜ ਬਿਜਲੀ ਬੋਰਡ ਖਤਮ ਹੋ ਗਿਆ ਲੰਬੇ ਲੰਬੇ ਕੱਟ ਲੱਗ ਰਹੇ ਨੇ ਤਾਂ ਪੰਜਾਬ ਨੂੰ ਜਵਾਬ ਦਿਓ ਅੱਜ ਅਗਰ ਸਾਡੀਆਂ ਮਾਤਾਵਾਂ ਭੈਣਾਂ ਸਟੇਟ ਚ ਘੁੰਮਦੇ ਹੋਏ ਸੁਰੱਖਿਅਤ ਨਹੀਂ ਮਹਿਸੂਸ ਕਰਦੀਆਂ ਉਹਨਾਂ ਨੂੰ ਆ ਕੇ ਜਵਾਬ ਦਿਓ ਉਹਨਾਂ ਨਾਲ ਕੀਤੇ ਵਾਅਦਿਆਂ ਦਾ ਜਵਾਬ ਦਿਓ ਜੋ EMPLOYEES ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਜਿਹੜਾ ਉਹਨਾਂ ਤੇ लाਠੀ ਚਾਰ ਜੋ ਰਿਹਾ ਸਾਰੀਆਂ ਜਥੇਬੰਦੀਆਂ ਦੇ ਉੱਤੇ ਜਿਹੜੀਆਂ ਆਪਣੀ ਮੰਗਾਂ ਨੂੰ ਲੈ ਕੇ ਬੈਠੀਆਂ ਨੇ ਇਹ ਇੱਕ ਇਸ਼ੂਜ਼ ਨੇ ਕੋਰ ਪੰਜਾਬ ਦੇ ਇਹ ਤੋਂ ਭਜਰੀ ਹੈ ਸਰਕਾਰ ਇਹ ਤੇ ਗੱਲ ਨਹੀਂ ਕਰਨਾ ਚਾਹੁੰਦੀ ਸਰਕਾਰ ਇਧਰਲੀ ਉਧਰਲੀ ਗੱਲ ਕਰੋ ਸਿਆਸੀ ਕਿਰਦਾਰਕੁਸ਼ੀ ਕਰੋ ਕਦੇ ਕਿਸੇ ਵਿਰੋਧੀ ਦੇ ਖਿਲਾਫ ਕਰੋ ਨਿਕਲ ਨਾਓ ਚੋ ਕੁਝ ਨਹੀਂ ਨਿਕਲਣਾ ਤਾਂ ਪੰਜਾਬ ਦੀ ਬਿਹਤਰੀ ਤੋਂ ਹੈ ਤੇ ਉਹ ਤੋਂ ਭਗਵੰਤ ਮਾਨ ਸਾਹਿਬ ਮੁਨਕਰ ਨੇ ਇਹ ਤੇ ਆ ਕੇ ਮੁੱਖ ਮੰਤਰੀ ਜਵਾਬ ਦੇਣ ਮੈਂ ਚੈਲੰਜ ਕਰਦਾ ਕਿ ਜਿਹੜੇ ਇਸ਼ੂਜ਼ ਅੱਜ ਮੈਂ ਚੱਕੇ ਨੇ ਉਹਨਾਂ ਤੇ ਸਰਕਾਰ ਜਵਾਬ ਦੇਵੇ ਖਾਸ ਕਰਕੇ ਡੇਰਾ ਰਾਮ रहीम ਦੀ ਪਰੋਲ ਤੋਂ ਲੈ ਕੇ ਉਹਨੂੰ ਬੇਦਬੀ ਦੇ ਕੇਸਾਂ ਚ ਬਚਾਉਣ ਤੱਕ ਹਨੀਪ੍ਰੀਤ ਨੂੰ ਬਚਾਉਣ ਤੱਕ ਸੈਂਕਸ਼ਨ ਨਾ ਦੇਣ ਤੱਕ ਐਨਐਚਆਈ ਦੇ ਪ੍ਰੋਜੈਕਟਸ ਤੇ ਇਹ ਕੱਲੀ-ਕੱਲੀ ਗੱਲ ਤੇ ਅੱਜ ਸਰਕਾਰ ਆ ਕੇ ਜਵਾਬ ਦੇਵੇ ਤੁਹਾਡਾ ਕਿਸੇ ਦਾ ਕੋਈ ਸਵਾਲ ਹੋਵੇ